ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਘੋਨੇਵਾਲ ਦੇ ਨਜ਼ਦੀਕ ਅੱਜ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਭੂਆ ਦੇ ਮੁੰਡੇ ਵੱਲੋਂ ਮਾਮੇ ਦੇ ਮੁੰਡੇ ਦਾ ਬੇਰਹਿਮੀ ਨਾਲ ਟਰੈਕਟਰ ਥੱਲੇ ਕੁਚਲ ਕੇ ਕਤਲ ਕਰਨ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਭੁਪਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਪਿੰਡ ਰਾਮਦਵਾਲੀ ਦੇ ਪੁੱਤਰ ਜਸਕਰਨ ਸਿੰਘ ਅਤੇ ਉਸਦੇ ਭਰਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਮੈਂ ਆਪਣੇ ਪਿਤਾ ਦੇ ਮਾਮੇ ਦੇ ਮੁੰਡੇ ਬੂਟਾ ਸਿੰਘ ਪੁੱਤਰ ਨਰਿੰਜਨ ਸਿੰਘ ਵਾਸੀ ਧਰਮਾਬਾਦ ਨਾਲ ਸੀਜ਼ਨ ਦੌਰਾਨ ਰੀਪਰ ਚਲਾਉਣ ਦਾ ਕੰਮ ਕਰਦਾ ਸੀ। ਉਸ ਨੇ ਦੱਸਿਆ ਕਿ ਮੇਰੇ ਕੋਲ ਉਹ ਲੈਣ ਵਾਲੇ ਉਹਨਾਂ ਕੋਲ ਪੈਸੇ ਬਕਾਇਆ ਰਹਿੰਦੇ ਸਨ। ਸੀਜ਼ਨ ਖਤਮ ਹੋਣ ਤੋਂ ਬਾਅਦ ਜਦ ਉਹਨਾਂ ਕੋਲ ਪੈਸੇ ਕੰਮ ਦੇ ਮੰਗੇ ਤਾਂ ਉਹਨਾਂ ਅਗਾਂਹ ਉਹ ਟਰੈਕਟਰ ਚਲਾਉਣ ਵਾਸਤੇ ਕਿਹਾ। ਜਸਕਰਨ ਸਿੰਘ ਨੇ ਕਿਹਾ ਕਿ ਮੈਂ ਜਦ ਉਹਨਾਂ ਨੂੰ ਟਰੈਕਟਰ ਚਲਾਉਣ ਤੋਂ ਇਨਕਾਰ ਕੀਤਾ ਤਾਂ ਉਹਨਾਂ ਨੇ ਮੈਨੂੰ ਪੈਸੇ ਦੇਣ ਦੀ ਬਜਾਏ ਉੱਥੇ ਹੀ ਬੰਨ੍ਹ ਲਿਆ ਤੇ ਮੇਰੇ ਪਿਤਾ ਨੂੰ ਫੋਨ ਤੇ ਕਿਹਾ ਕਿ ਤੇਰੇ ਮੁੰਡੇ ਨੂੰ ਬੰਨ੍ਹ ਲਿਆ ਹੈ ਤੇ ਜੇ ਤੇਰੇ ਕੋਲ ਹਿੰਮਤ ਹੈ ਤਾਂ ਛੁਡਾ ਕੇ ਲੈ ਜਾ। ਉਹਨਾਂ ਦੱਸਿਆ ਕਿ ਕੁਝ ਚਿਰ ਬਾਅਦ ਹੀ ਜਦ ਮੇਰਾ ਪਿਤਾ ਉੱਥੇ ਪਹੁੰਚਾ ਤਾਂ ਪਹਿਲਾਂ ਤੋਂ ਹੀ ਤਿਆਰ ਬੈਠੇ ਬੂਟਾ ਸਿੰਘ ਪੁੱਤਰ ਨਰਿੰਜਨ ਸਿੰਘ ਤੇ ਉਸਦੇ ਸਾਥੀਆਂ ਨੇ ਮੇਰੇ ਪਿਤਾ ਦੇ ਉੱਪਰ ਟਰੈਕਟਰ ਚੜਾ ਦਿੱਤਾ। ਟਰੈਕਟਰ ਚੜ੍ਹਨ ਨਾਲ ਉਸਦੀ ਮੌਕੇ ਤੇ ਮੌਤ ਹੋ ਗਈ। ਉਸਨੇ ਦੱਸਿਆ ਕਿ ਮੇਰੇ ਰੌਲਾ ਪਾਉਂਦੇ ਜਦ ਲੋਕ ਇਕੱਠੇ ਸ਼ੁਰੂ ਹੋਏ ਤਾਂ ਉਹ ਘਟਨਾ ਨੂੰ ਅੰਜਾਮ ਦੇ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਹਫੜਾ ਦਫੜੀ ਵਿੱਚ ਉਹਨਾਂ ਦਾ ਟਰੈਕਟਰ ਉੱਥੇ ਹੀ ਸੜਕ ਕਿਨਾਰੇ ਪਲਟ ਗਿਆ। ਉਹਨਾਂ ਦੱਸਿਆ ਕਿ ਜਦ ਅਸੀਂ ਲੋਕਾਂ ਦੀ ਮਦਦ ਨਾਲ ਆਪਣੇ ਪਿਤਾ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲੈ ਕੇ ਪੁੱਜੇ ਤਾਂ ਉਹਨਾਂ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਇਸ ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਡੇਰਾ ਬਾਬਾ ਨਾਨਕ ਜੋਗਾ ਸਿੰਘ ਤੇ ਐਸਐਚਓ ਸਤਪਾਲ ਸਿੰਘ ਡੇਰਾ ਬਾਬਾ ਨਾਨਕ ਹਸਪਤਾਲ ਵਿਖੇ ਮੌਕੇ ਤੇ ਪਹੁੰਚੇ ਤੇ ਮ੍ਰਿਤਕ ਭੁਪਿੰਦਰ ਸਿੰਘ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਭੁਪਿੰਦਰ ਸਿੰਘ ਦੇ ਪੁੱਤਰ ਜਸਕਰਨ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਮੁ- ਦਰਜ ਕੀਤਾ ਗਿਆ ਹੈ ਤੇ ਇਸ ਨੂੰ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Bureau report, all Punjab news. ਕਿੰਨਾ ਭਾਈ ਤੁਹਾਡਾ?
ਗੁਰਵਿੰਦਰ ਸਿੰਘ ਸਨ ਗੁਲਜ਼ਾਰ ਸਿੰਘ। ਮੈਂ ਪਿੰ- ਹਾਂਜੀ, ਮੇਰਾ ਪਿੰਡ ਰਾਮਦਵਾਲੀ ਆ।
ਕਿਹੜਾ ਪਿੰਡ ਹੈ ਤੇ ਕੀ ਮਾਮਲਾ ਪੂਰਾ?
ਮੈਂ ਇੱਥੋਂ ਦਸ ਸਾਲ ਹੋ ਗਏ ਆ, ਮੈਂ ਪਰਾਚੀ ਰਹਿਣ ਡਿਆ, ਦਸ ਬਾਰਾਂ ਸਾਲ ਹੋ ਗਏ ਆ।
ਅੱਜ ਜਿਹੜੀ ਵਾਰਦਾਤ ਹੋਈ ਕੀ ਹੈ ਪੂਰਾ?
ਅੱਜ ਵਾਰਦਾਤ ਇਹ ਹੋਈ, ਇਹਨਾਂ ਨੇ ਲੈਣ ਦੇਣੀ ਪੈਸਿਆਂ ਦਾ, ਪੈਸੇ ਧੇਲੇ ਦਾ।
ਕਿਹਦੇ ਨਾਲ ਲੈਣ ਦੇਣ ਸੀ?
ਬੂਟਾ ਸਿੰਘ ਧਰਮ- ਕੋਟ ਮੌਲਵੀ ਅ, ਧਰਮਾਬਾਦ ਤੋਂ।
ਜੀ ਜੀ।
ਇਹਨਾਂ ਨਾਲ ਹੀ ਇਹਨਾਂ ਦਾ ਪਹਿਲੋਂ ਟਰੈਕਟਰ ਚਲਾਉਂਦਾ ਰਿਹਾ ਮੁੰਡਾ, ਭਤੀਜਾ ਮੇਰਾ ਹੀ, ਜਾਣੀ ਕਿ ਜਸਕਰਨ ਸਿੰਘ ਜਸਕਰਨ ਸਿੰਘ।
ਕੀ ਨਾਂ ਉਹਦਾ? ਜੀ ਜੀ।
ਭੁਪਿੰਦਰ ਸਿੰਘ ਦਾ ਮੁੰਡਾ।
ਹੂੰ।
ਇਹਨਾਂ ਨੇ ਇਹਨੂੰ ਮੁੰਡੇ ਨੂੰ ਬੱਧਾ ਇੱਥੇ, ਮੁੰਡੇ ਨੂੰ ਬੰਨ੍ਹ ਕੇ ਤੇ ਇਹਨਾਂ ਨੇ ਬੂਟੇ ਨੇ ਫੋਨ ਕੀਤਾ ਵੀ ਭਿੰਦੇ ਨੂੰ, ਭੁਪਿੰਦਰ ਸਿੰਘ ਨੂੰ, ਵੀ ਆਪਣਾ ਮੁੰਡਾ ਲੈ ਜਾ ਛਡਾ ਕੇ, ਬੱਧਾ ਹੀ। ਉਹ ਆਇਆ ਤੇ ਉਹਦੇ ਟਰੈਕਟਰ ਮਾਰਤਾ ਤੇ ਬਾਅਦ ਚ ਟਰੈਕਟਰ ਉੱਤੇ ਚੜ੍ਹਤਾ ਦੋ ਤਿੰਨ ਵਾਰੀ। ਹੁਣ ਟਰੈਕਟਰ ਪਲਟ ਗਿਆ, ਤੀਜੀ ਵਾਰੀ ਟਰੈਕਟਰ ਟਰੈਕਟਰ ਪਲਟਿਆ, ਤਿੰਨ ਵਾਰੀ ਚੜ੍ਹਿਆ। ਇਹ ਮੌ- ਮੌਕੇ ਤੇ ਮੌਤ ਹੋ ਗਈ।
ਮੌਕੇ ਤੇ ਮੌਤ ਹੋਈ ਜੀ?
ਸਰਕਾਰ ਹੁਣ ਆਪਾਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੀ ਇਨਸਾਫ ਮਿਲੇ ਸਾਨੂੰ।
ਪੁਲਿਸ ਪ੍ਰਸ਼ਾਸਨ ਪੁੱਜਾ ਇੱਥੇ?
ਹਾਂਜੀ, ਪੁੱਜਾ ਜੀ।
ਤੇ ਕੀ ਕਾਰਵਾਈ ਦੀ ਕੀ ਮੰਗ ਕਰਦੇ ਤੁਸੀਂ?
ਹੁਣ ਕਾਰਵਾਈ ਇਹੋ ਹੀ ਵੀ ਸਾਡਾ ਇਨਸਾਫ ਹੁਣ ਮਿਲਣਾ ਚਾਹੀਦਾ ਸਾਨੂੰ।
ਜਿਹੜੇ ਮਰਨ ਵਾਲੇ ਸੀ ਉਹਨਾਂ ਦੀ ਕਿੰਨੀ ਕੁ ਏਜ ਹੈ?
ਉਹਨਾਂ ਦੀ ਹੁਣ ਚਾਲੀ ਛਿਆਲੀ ਕੁ ਸਾਲ ਦੀ ਉਮਰ।
ਠੀਕ ਹੈ, ਤੇ ਕਿੰਨੇ ਉਹਦੇ ਬੱਚੇ ਕਿੰਨੇ ਆ?
ਦੋ ਬੱਚੇ ਜੀ।
ਉਹ ਜਿਹੜੇ ਵੀਰ ਨੂੰ ਬੱਧਾ ਸੀ, ਉਹਨੂੰ ਛੱਡਤਾ ਫਿਰ ਉਹਨਾਂ?
ਹਾਂਜੀ, ਉਹ ਫਿਰ ਆਰਮੀ ਵਾਲੇ ਆਏ, ਉਹਨਾਂ ਨੂੰ ਛਡਾਇਆ ਉਹਨਾਂ ਨੂੰ।
ਤੇ ਆਪ ਹੁਣ ਜਿਹਦੇ ਟਰੈਕਟਰ ਚਾਲਕ ਉਹ ਮੌਕੇ ਤੋਂ ਫਰਾਰ ਹੈ?
ਉਹ ਫਰਾਰ ਹੈ ਜੀ, ਪੁਲਿਸ ਗਈ ਉਹਨਾਂ ਦੇ ਘਰ, ਉਹ ਫਰਾਰ ਆ।
ਕਿੰਨੇ ਜਾਣੇ ਸੀ ਨਾ?
ਉਹ ਤਿੰਨ ਚਾਰ ਜਣੇ।
ਤੁਹਾਡਾ ਕੀ ਲੱਗਦਾ?
ਉਹ ਮੇਰਾ ਭਰਾ ਹੀ ਲੱਗਦਾ ਜਿਹੜਾ ਜਿਹਦੀ ਡੈਥ ਹੋਈ, ਮੇਰੇ ਤੋਂ ਵੱਡਾ ਸੀ।
ਕਰਨ ਸਿੰਘ ਜੀ।
ਕੀ ਗੱਲ ਹੋਈ ਹੈ ਸਾਰੀ?
ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ।
ਕਿਹਦਾ ਨਾਂ ਲਓ?
ਛੇ ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ। ਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ, ਤੇ ਇਹ ਕਹਿੰਦਾ ਨਹੀਂ ਹਲੇ ਚੱਲ ਦੇ ਦੇਣਾ ਦੇ ਦੇਣਾ। ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, ਤਿੰਨ ਸੌ ਰੁਪਈਆ ਦਿਹਾੜੀ। ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ। ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਕੀ?
ਮੁੰਡੇ ਨਾਲ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਤੇ ਹੋਰ ਹੁਸਨ ਇੱਕ, ਹਾਂਜੀ, ਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਇਹਦੇ ਬੂਟੇ ਦਾ ਮੁੰਡਾ ਸੀ ਨਾ ਅਭੀ, ਹਾਂਜੀ।
ਅੱਛਾ, ਫਿਰ ਟਰੈਕਟਰ ਬੰਨਿਆ, ਅੱਗੋਂ ਕੀ ਹੋਇਆ?
ਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ, ਉੱਤੋਂ ਦੀ ਥੱਲੇ ਆ ਗਿਆ। ਹਾਂਜੀ, ਭੂਆ ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ ਤਿੰਨ ਤਿੰਨ ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲਿਆਂਤਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਜਸਮੀਤ ਕੌਰ।
ਤੇ ਉਹ ਜਿਨ੍ਹਾਂ ਦੀ ਡੈਥ ਹੋਈ, ਕੀ ਨਾਂ ਸੀ ਉਹਨਾਂ ਦਾ?
ਭੁਪਿੰਦਰ ਸਿੰਘ।
ਕੀ ਲੱਗਦੇ ਤੁਹਾਡੇ ਉਹ?
ਪਾਪਾ।
ਅੱਛਾ, ਜਾਣੀ ਕਿ ਤੁਹਾਡੇ ਸਹੁਰਾ ਸਾਹਿਬ ਲੱਗਦੇ ਆ।
ਹਾਂਜੀ।
ਕੀ ਗੱਲਬਾਤ ਕੀ ਹੈ ਜੀ?
ਗੱਲਬਾਤ ਕੁਛ ਨਹੀਂ, ਏਦਾਂ ਸਵੇਰੇ ਆਏ ਸੀ, ਇਕੱਠੇ ਹੀ ਆਏ।
ਕੌਣ ਆਇਆ ਸੀ?
ਉਹ ਬੂਟਾ ਅੰਕਲ ਆਏ ਸੀਗੇ ਤੇ ਉਹ ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਨੂੰ ਖੜਨਾ ਹੈ ਨਾਲ ਰੀਪਰ ਤੇ।
ਹੂੰ ਹੂੰ ਹੂੰ।
ਤੇ ਪਾਪਾ ਕਹਿੰਦੇ ਕਿ ਉਹ ਚਲੇ ਗਏ ਹੁਣ ਤੇ ਮੈਂ ਤੁਹਾਡੇ ਨਾਲ ਚੱਲ ਜਾਣਾ।
ਹੂੰ।
ਤੇ ਉਹਨਾਂ ਨੇ ਇਹੀ ਗੱਲ ਕਹੀ ਤੇ ਕਹਿੰਦੇ ਨਹੀਂ ਵੀ ਮਤਲਬ ਪਹਿਲਾਂ ਵੀ ਪੈਸੇ ਪੂਸੇ ਦੀ ਗੱਲ ਹੋਈ ਸੀ, ਅੱਠ ਸੌ ਰੁਪਇਆ ਕੀਤਾ ਸੀ ਇਹਨਾਂ ਦਿਹਾੜੀ, ਤੇ ਇਹਨਾਂ ਨੇ ਪੰਜ ਸੌ ਨਾ ਦਿੱਤਾ।
ਦਿਹਾੜੀ। ਹੂੰ ਹੂੰ
ਤੇ ਪਾਪਾ ਕਹਿੰਦੇ ਕਿ ਉਹਦਾ ਵੀ ਹੁਣ ਵਿਆਹ ਹੋਇਆ, ਉਹਨੂੰ ਹਿਸਾਬ ਚਾਹੀਦਾ ਪੂਰਾ।
ਹੂੰ।
ਤੇ ਅੰਕਲ ਨੇ ਪੈਂਦਿਆਂ ਗਾਲ ਕੱਢਤੀ, ਮੈਂ ਤੇਰੀ ਨੂੰਹ ਚੁੱਕ ਕੇ ਖੜਨੀ, ਮੈਂ ਇੱਦਾਂ ਕਰਨਾ, ਮੈਂ ਉੱਦਾਂ ਕਰਨਾ।
ਹੂੰ।
ਪਾਪਾ ਦੁਆਲੇ ਹੋ ਗਏ। ਪਾਪਾ ਕਹਿੰਦੇ ਸਾਡੇ ਨਾਲ ਗੱਲ ਕਰ ਜਿਹੜੀ ਕਰਨੀ, ਨੂੰਹ ਦਾ ਕੀ ਕੰਮ ਆ ਵਿੱਚ।
ਹੂੰ।
ਇਸੇ ਗੱਲੋਂ ਅੰਕਲ ਬਾਹਰ ਚੱਲ ਕੇ ਬੋਲਦੇ ਬੋਲਦੇ ਫਿਰ ਪਾਪਾ ਰੋਟੀ ਖਾ ਕੇ ਲੰਮੇ ਪੈ ਗਏ। ਪਾਪਾ ਨੇ ਕੁਛ ਨਹੀਂ ਗੱਲ ਕੀਤੀ। ਉਹਨਾਂ ਨੇ ਫੋਨ ਕੀਤਾ ਕਿ ਤੇਰੇ ਹਸਬੈਂਡ ਨੂੰ ਆਪਾਂ ਬੰਨਿਆ ਤੇ ਆਣ ਕੇ ਛੁਡਾ ਲਓ, ਤੇ ਪਾਪਾ ਚਲੇ ਗਏ। ਪਾਪਾ ਨੇ ਮੈਨੂੰ ਕੁਛ ਨਹੀਂ ਦੱਸਿਆ। ਉੱਥੇ ਜਾ ਕੇ ਉਹਨਾਂ ਮੋਟਰਸਾਈਕਲ ਆਇਆ, ਇੰਨਾ ਪੈਂਦਿਆਂ ਉਹਦੇ ਉੱਤੇ ਟਰੈਕਟਰ ਚੜ੍ਹਾ ਤਾ ਤਿੰਨ ਚਾਰ ਵਾਰੀ। ਹਸਬੈਂਡ ਨੂੰ ਹਸਬੈਂਡ ਨੂੰ ਵੀ ਨਹੀਂ ਪਤਾ ਲੱਗਾ, ਉਹਨੂੰ ਬੰਨਿਆ ਹੀ ਰਹਿ ਗਿਆ। ਉਹਨੇ ਆਪਣੇ ਆਪ ਨੂੰ ਛੁਡਾਇਆ, ਉੱਥੋਂ ਆ ਗਿਆ ਵਿਚਾਰਾ। ਇਹਨਾਂ ਨੇ ਬਾਅਦ ਚ ਪਾਪਾ ਦੇ ਮੌਕੇ ਤੇ ਡੈਥ ਹੋ ਗਈ। ਫਿਰ ਇਹਨਾਂ ਖੜਿਆ ਤੇ ਉੱਥੇ ਜਾ ਕੇ ਇਹਨਾਂ ਨੇ ਆਪਣੇ ਤੇ ਮਤਲਬ ਛੱਬੀ ਕਰਾ ਲਈ।
ਛੱਬੀ ਕਰਾਉਣ ਡਿਆ ਪਏ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਡੈਥ ਹੋ ਗਈ ਪਾਪਾ ਦੀ, ਫਿਰ ਇਹ ਸਾਰੇ ਉੱਥੋਂ ਭੱਜ ਗਏ ਮੌਕੇ ਤੇ। ਤੋਂ ਬਾਅਦ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ।
ਕੀ ਮੰਗ ਕਰਦੇ ਆਪਾਂ ਹੁਣ?
ਇੱਕ ਨਾ ਭੁਪਿੰਦਰ ਸਿੰਘ ਹੈ ਜੀ, ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ। ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ ਸਨ of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਹੁੰਦਾ ਸੀ ਤੇ ਬਾਅਦ ਵਿੱਚ ਜਦੋਂ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਤੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੇ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਨਾਲ ਇਹਦੀ ਮੌਤ ਹੋ ਗਈ ਹੈ।
ਸਰ, ਇਹ ਹੁਣ ਮਾਮਲਾ ਦਰਜ ਕਰ ਲਿਆ ਗਿਆ?
ਕਰ ਲੱਗੇ ਹਾਂ ਦਰਜ।
ਤੇ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ ਨੇ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ।
ਤੇ ਹੁਣ ਕੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ?
ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ।
ਲਾਸ਼ ਨੂੰ?
ਲਾਸ਼ ਨੂੰ ਪੋਸਟਮਾਰਟਮ ਕਰਾਉਣਾ।